ਬਈ ਅੱਜ ਕੱਲ੍ਹ ਲੱਕੀ ਬੜਾ ਚੱਲ ਰਿਹਾ ਹੈਗਾ।
ਹੂੰ, ਲੱਕੀ ਬਹੁਤ ਜਾਂਦਾ jhondeere ਲੈ ਕੇ।
ਹਾਂ, ਜਦੋਂ jhondeere ਲੈ ਕੇ ਉਹ ਚੱਲਦਾ ਨਹੀਂ, ਚਲੋ jhondeere ਉਹਦਾ ਇੱਕ ਅੱਧੇ ਮੈਚ ਚੱਲਿਆ ਗਾ, ਉਹ ਵੀ ਆਪਣੇ ਨੇੜੇ ਸੀ, ਆਹ ਉਹਦੀ ਚੱਲਿਆ, ਊਂ ਤਾਂ ਪੜਾਕਾ ਪਈ ਜਾਂਦਾ ਤੇ ਲੋਕ ਉਹਦੇ ਇੰਨੇ ਕੁ ਫੈਨ ਨੇ, ਬਈ ਲੱਕੀ ਆ ਗਿਆ, ਬਈ ਲੱਕੀ ਆ ਗਿਆ।
ਹਾਂ, ਕੋਟੜੇ ਉਹਦੇ ਆਇਆ ਉਹਦੇ ਦੂਜੀ ਪੋਜੀਸ਼ਨ।
ਉਹਦੇ ਤਾਂ ਲਾਈਵ ਦੇ ਕਮੈਂਟਾਂ 'ਚ ਗਾਲਾਂ ਚੱਲਦੀਆਂ ਹੁੰਦੀਆਂ, ਬਈ ਲੱਕੀ ਆਏ ਆ, ਉਹ ਕਹਿੰਦਾ ਬਈ ਤੂੰ ਆਏ ਆ, ਇੱਕ ਦੂਜੇ ਨਾਲ ਲੜੀ ਜਾਂਦੇ ਆ।
ਹੂੰ।
ਉਹ ਗੱਲਾਂ ਚੀਜ਼ਾਂ ਹੁੰਦੀਆਂ ਮਾੜੀਆਂ। ਜੇ ਆਪਾਂ ਹੁਣ ਮੇਨ ਮੁੱਦੇ ਤੇ ਆਈਏ ਯਾਰ, ਹੁਣ ਮੈਨੂੰ ਐਂ ਦੱਸ, ਆਪਾਂ ਦੋ ਚਿੱਤੇ ਜਿਹੇ ਮਨ ਹੋ ਰਹੇ ਲੋਕਾਂ ਦੇ, ਤੂੰ ਐਂ ਦੱਸ ਇਹ ਮੁਕਾਬਲੇ ਹੋਣੇ ਚਾਹੀਦੇ ਆ ਕਿ ਨਾ?
ਮੈਂ ਤਾਂ ਕਹਿੰਦਾ ਵੀ ਹੋਣੇ ਚਾਹੀਦੇ ਆ, ਕਿਉਂਕਿ ਕਿਤੇ ਨਾ ਕਿਤੇ ਸੰਦ ਵੀ ਉਹ ਜਿਹਦੀ ਮਰਜ਼ੀ ਹੈ, ਕੋਈ ਕਿਸੇ ਨੂੰ ਧੱਕੇ ਨਾਲ ਤਾਂ ਕਹਿੰਦੇ ਨੇ ਤੂੰ ਲੈ ਕੇ ਆ tractor, ਅਗਲਾ ਦੀ ਮਰਜ਼ੀ ਨਾਲ ਲੈ ਕੇ ਆਉਂਦਾ, ਉਹਦੇ ਰਿਸਕ ਤੇ ਲੈ ਕੇ ਆਉਂਦਾ।
ਕਿਉਂ ਕਿਉਂ ਕਿ ਸੰਦ ਤੋੜਨੇ ਆ ਲੋਕਾਂ ਦੇ? ਹਾਂ ਹਾਂ, ਪਰ ਹੂੰ
ਦੂਜੀ ਗੱਲ, ਆਪਣੇ ਜ਼ਿਮੀਂਦਾਰ ਬੰਦੇ ਆ, tractor ਨਾਲ ਪ੍ਰੇਮ ਆ ਉਹਨਾਂ ਦਾ, ਤਾਂ ਐਂਟਰਟੇਨਮੈਂਟ ਦਾ ਸਾਧਨ ਹੀ ਇਹ ਨੇ ਯਾਰ।
ਹਾਂ ਹਾਂ ਯਾਰ ਉਹੀ ਗੱਲ ਆ, ਹੁਣ ਮੈਂ ਇੱਥੇ ਮ- ਅ, ਗੱਡੀਆਂ ਦਾ ਮੁਕਾਬਲਾ ਕਰਾਦਾ ਮੈਂ, ਜੱਟ ਕੋਈ ਹੋਊਗਾ ਮੈਂ ਗੱਡੀ ਤੋੜੀ ਜਾਂਦੇ ਆ।
ਹੂੰ। ਹਾਂ।
ਜੇ ਕੋਈ ਹੋਰ ਬੰਦਾ ਦੇਖੇ ਨਾ ਗੱਡੀਆਂ ਵਾਲਾ, ਉਹ ਵੀ ਜੱਟ tractor ਤੋੜੀ ਜਾਂਦੇ ਨੇ। ਜੇ ਕੋਈ ਗੱਡੀਆਂ ਬਾਣਾ ਚ ਭਜਾਈ ਫਿਰੇ, ਆਫ ਰੋਡਿੰਗ ਕਰਦੇ, ਆਪਾਂ ਕਹਿੰਦਾ ਗੱਡੀਆਂ ਤੋੜੀ ਜਾਂਦੇ ਨੇ।
ਹੂੰ।
ਜਿਹੜੀ ਚੀਜ਼ ਆਪਾਂ ਨੂੰ ਮੈਟਰ ਕਰਦੀ ਹੈ, ਹੁਣ ਆਪਣੇ ਕੋਲੇ tractor ਨੇ ਯਾਰ, ਆਪਾਂ ਤਾਂ tractor ਹੀ ਸ਼ਿੰਗਾਰਦੇ ਹਾਂ। ਤੂੰ ਕਦੇ ਗ- ਦੇਖਿਆ ਯਾਰ ਆਪਾਂ ਗੱਡੀ ਸ਼ਿੰਗਾਰਤੀ, ਆਹ ਕਰਤਾ ਉਹ ਕਰਤਾ?
ਹੂੰ। ਹੂੰ।
ਲੋਕ ਗੱਡੀਆਂ 'ਚ ਡੈਕ ਤੱਕ ਨਹੀਂ ਲਵਾਉਂਦੇ, ਟਰੈਕਟਰਾਂ ਦੇ ਬੇਸਾਂ ਰਖਾਈ ਫਿਰਦੇ ਨੇ। ਯਾਰ ਜਿਹੜੀ ਚੀਜ਼ ਨਾਲ ਆਪਣਾ ਪ੍ਰੇਮ ਆ, ਆਪਾਂ ਉਹੀ ਚੀਜ਼ ਦੇਖਾਂਗੇ ਤੇ ਉਹੀ ਸ਼ਿੰਗਾਰਾਂਗੇ।
ਹੂੰ।
ਹੁਣ ਯਾਰ ਮੈਂ ਤੈਨੂੰ ਕੱਲ ਇੱਕ ਵੀਡੀਓ ਦਿਖਾਈ ਆਪਾਂ ਨੂੰ, ਆਹ ਮਹਾਰਾਸ਼ਟਰ 'ਚ ਫੋਨ, ਉਹ ਬੰਦੇ ਨੇ ਆਪਣੀ tractor ਦੀ ਵੀਡੀਓ ਭੇਜੀ, ਉਹਨਾਂ ਦੀ ਮੋਡੀਫਿਕੇਸ਼ਨ
ਹੂੰ। ਉਹਨੇ ਤਾਂ ਉਹਨੇ ਤਾਂ ਹੋਰ ਹੀ ਕੁਝ ਕਰ ਰੱਖਿਆ ਸੀ।
ਉਹਨਾਂ ਨੇ। ਯਾਰ ਤੂੰ ਐਂ ਲਾ ਲਓ ਯਾਰ, ਤੁਸੀਂ ਐਂ ਦੇਖੋ ਜੀ, ਮੈਂ ਵੀਡੀਓ ਵਿੱਚ ਪਾ ਨਹੀਂ ਸਕਦਾ ਐਵੇਂ ਕੋਈ ਕਾਪੀਰਾਈਟ ਨਾ ਜਾਂ ਕੋਈ ਹੋਰ ਦਿੱਕਤ। ਉਹ ਐਂ ਲੱਗਦਾ ਸੀ ਮੈਂ ਛਤਰੀ ਨੂੰ tractor ਲਵਾਇਆ ਬਾਈ ਨੇ।
ਉਹ ਤਾਂ ਉਹ ਤਾਂ ਉਹ ਹਿਸਾਬ ਜਿਵੇਂ ਪ- ਪਾਕਿਸਤਾਨ ਦੇ ਟਰੱਕ ਨਹੀਂ ਹੁੰਦੇ, ਜਿਵੇਂ ਉਹ ਸ਼ਿੰਗਾਰ ਕੇ ਰੱਖਦੇ ਆ।
ਹਾਂ, ਉਹ ਜੀ ਉਹ ਯਾਰ ਉਹਨਾਂ ਨੂੰ ਕਿੰਨੀ ਘੈਂਟ ਲੱਗਦੀ ਉਹ ਚੀਜ਼ ਆ।
ਹਾਂ।
ਤੇ ਹੁਣ ਜੇ ਆਪਾਂ ਸ- ਅਹ ਕਹੀ ਗੱਲ ਕਰੀ ਜਾਂਦੇ ਸੀ ਕਿ ਹੋਣੇ ਚਾਹੀਦੀ ਹੈ ਕਿ ਨਾ, ਇਹ ਤੁਸੀਂ ਆਖੋਗੇ ਯਾਰ ਆਪਣੇ ਜੱਟ ਕਮਲੇ ਹੋਏ ਨੇ ਜੀ, ਪੰਜਾਬ ਵਾਲੇ ਮੱਥਾ ਮਾਰੀ ਜਾਂਦੇ ਨੇ, ਲਾਗੇ ਲਾਗੇ ਹਰਿਆਣੇ ਵਾਲੇ ਵੀ ਆ, ਉਹ ਵੀ ਮੱਥਾ ਮਾਰੀ ਜਾਂਦੇ ਨੇ।
ਹੂੰ।
ਜਿਹੜਾ ਕਰੇਜ ਆ ਨਾ, ਸਾਊਥ ਤੱਕ ਗਿਆ ਹੋਇਆ ਇੰਡੀਆ ਦੇ, ਤੇ ਸਾਊਥ ਤੋਂ ਛੱਡ ਜੇ ਮੈਂ ਤੈਨੂੰ ਆਇਆ ਆਖਾਂ ਬਾਹਰਲੇ ਦੇਸ਼ਾਂ ਵਾਲੇ ਵੀ ਆਹੀ ਕਰਦੇ ਨੇ।
ਹੂੰ। ਹਾਂ, ਉਹ ਅਮਰੀਕਾ ਕੈਨੇਡਾ ਵਾਲੇ ਕਰਦੇ ਨੇ।
ਹੁਣ ਹਾਂ, ਹੁਣ ਮੈਂ ਤੁਹਾਨੂੰ ਆਏ ਆਪਾਂ ਤਾਂ ਹੀ ਕਹਿੰਦੇ ਹੁੰਦੇ ਯਾਰ ਜਿਹੜਾ ਬੰਦਾ ਖੇਤੀ ਕਰਦਾ ਜੱਟ, ਹੁਣ ਮੈਂ ਤੈਨੂੰ ਕੈਨੇਡਾ ਜਾਂ ਅਮਰੀਕਾ ਵਾਲੇ ਜੱਟ ਆਹ ਕੰਮ ਵੀ ਕਰਦੇ ਨੇ ਯਾਰ, ਉਹਨਾਂ ਦਾ ਮੁਕਾਬਲੇ ਹੋਰ ਹਿਸਾਬ ਦੇ ਆ, ਆਪਾਂ ਨੂੰ ਕਰਾਉਣ ਤੋਂ ਕੁਛ ਕੁ ਸੇਫਟੀ ਬਹੁਤ ਆ ਯਾਰ।
ਹੂੰ। ਉਹ ਚਲੋ ਥੋੜੀ ਸੇਫਟੀ ਦਾ ਜ਼ਿਆਦਾ ਧਿਆਨ ਰੱਖਦੇ ਆ।
ਉਹਨਾਂ ਦੇ tractor ਹੀ ਉਸ ਹਿਸਾਬ ਨਾਲ ਮੋਡੀਫਾਈ ਕੀਤੇ ਨੇ, ਤੁਸੀਂ ਦੇਖਿਓ tractor pulling U S A ਭਰ ਲਿਓ ਜਾਂ ਇਟਲੀ ਭਰ ਦਿਓ, ਉਹਨਾਂ ਦੇ ਬਹੁਤ ਕਰਾਉਂਦੇ tractor.
ਇਟਲੀ। ਉਹ ਤਾਂ ਪਤੰਦਰ ਜਿਵੇਂ ਮਤਲਬ ਵੀ ਜਿੱਦੀ ਆਪਣੀ ਟਰਾਲੀ ਹੁੰਦੀ ਆ, ਉਹਨੇ tractor ਦੀ ਸ਼ੋਈ ਲੰਮੀ ਹੁੰਦੀ ਆ।
ਹਾਂ ਸਹੀ ਗੱਲ ਆ, ਉਹਨਾਂ ਦੇ tractor ਹੀ ਉਸ ਹਿਸਾਬ ਉਹ ਆਪਦੇ ਆਪਦੀ ਮੋਡੀਫਿਕੇਸ਼ਨ ਲੈ ਕੇ ਆਉਂਦੇ ਨੇ, ਆਪਦੇ ਟਰੈਕਟਰਾਂ ਦਾ ਜ਼ੋਰ ਦਿਖਾਉਂਦੇ ਨੇ। ਉਹਨਾਂ ਦਾ ਐਂ ਲੱਗਦਾ tractor ਨਹੀਂ ਯਾਰ, ਹੋਰ ਹੀ ਹਿਸਾਬ ਦਾ ਪਤਾ ਨਹੀਂ ਕੀ ਰੇਲ ਗੱਡੀ ਜੀ ਹੁੰਦੀ ਹੈਗੀ ਯਾਰ।
ਹੂੰ।
ਉਹ- ਉੱਥੇ ਤਾਂ ਇੰਨੇ ਕੁ ਪ੍ਰਬੰਧ ਹੁੰਦੇ ਨੇ ਸੇਫਟੀ ਦੇ, ਜਿਹੜਾ ਬੰਦਾ tractor ਚਲਾਉਂਦਾ ਹਾਂ ਹੈਲਮਟ ਪਾ ਕੇ ਬਹਿੰਦਾ, ਪ੍ਰੋਪਰ ਗੇਅਰਸ, ਜਾਕਟਾਂ ਜੂਕਟਾਂ ਹੁੰਦੀਆਂ ਨੇ ਜਿਹੜੀਆਂ।
ਫਿਰ ਬੰਦਾ ਉਹ ਵੀ ਹੈਲਮਟ ਪਾ ਕੇ ਬਹਿੰਦਾ।
ਤੇ ਜਦੋਂ ਉੱਥੇ tractor ਨੂੰ ਆਪਣੇ ਦਾ ਕਦੇ ਲੱਗਿਆ, ਤੂੰ ਸੋਚ ਯਾਰ ਇੱਕ ਅੱਧੇ tractor ਦੀ ਗੱਲ ਸੁਣੀ ਹੋਊਗੀ, tractor ਨੂੰ ਅੱਗ ਲੱਗ ਗਈ, ਉਹ ਤਾਂ ਨਾ ਅੱਗ ਲੱਗਦੀ ਹੀ ਰਹਿੰਦੀ ਆ, ਕਿਸੇ ਦਾ ਇੰਜਣ ਨਾਲ ਕਿਵੇਂ ਹੋ ਜਾਂਦਾ, ਕਿਸੇ ਦਾ ਇੰਜਣ ਪੜਾਕਾ ਮਾਰਦਾ ਕਿਵੇਂ।
ਹੂੰ।
ਆਪਣੇ ਅਗਲੇ ਟਰਬੋ ਵਾਲੀ ਪਾਈਪ ਲੱਗੀ, ਉਹ jatt ਕਾਮਲੇ ਹੋ ਗਏ ਹੈਗੇ, ਕੰਜਰ ਦੇ ਨੇ ਪਾਈਪ ਪੱਟ ਲਈ, ਨੁਕਸਾਨ ਕਰ ਲਿਆ।
ਹੂੰ।
ਉਹਨਾਂ ਦੇ ਇੰਜਣ ਪੱਟੇ ਜਾਂਦੇ ਨੇ, ਹਿੱਸੇ ਪੱਟੇ ਦੇ, tractor ਪਲਟੇ ਜਾਂਦੇ ਨੇ, ਪਰ ਸੇਫਟੀ ਥੋੜ੍ਹੀ ਜਿਹੀ ਇੰਨੀ ਕੁ ਜ਼ਿਆਦਾ ਰੱਖਦੇ ਨੇ। ਤੁਸੀਂ ਐ ਹਿਸਾਬ ਲਾਓ ਜੀ, ਕੋਲੇ ਉਹ ਹੁੰਦੇ ਅੱਗ ਬੁਝਾਉਣ ਵਾਲੇ, ਕੀ ਹੁੰਦੇ ਪੰਪ ਜੇ, ਹਾਂ, ਉਹ ਮਾੜੀ ਜਿਹੀ ਅੱਗ ਲੱਗਦੀ ਆ, ਮਾਂ ਦੇ ਪੁੱਤ ਜਾਂਦੇ ਆਗੇ ਬੁਝਾ ਕੇ, ਉਹ ਜਾਂਦੇ ਆ, ਉਹ ਜਾਂਦੇ ਹੈਗੇ।
ਉਹ ਫਾਇਰ ਫਾਈਟਰ ਜੇ।
ਆਪਣੇ ਵਾਲੇ ਜੇ ਅੱਗ ਲੱਗ, ਉਹ ਭੈਣ ਚੋ ਅੱਗ ਲੱਗ ਗਈ, ਉਹ ਲੱਗ ਗਈ ਅੱਗ, ਮਿੱਟੀ ਵੀ ਨਹੀਂ ਪਾਉਂਦੇ ਕੋਲੇ।
ਹੂੰ।
ਬਸ ਆਪਣੇ ਇੰਨੀ ਕੁ ਸੇਫਟੀ ਦਾ ਧਿਆਨ ਰੱਖਣਾ ਚਾਹੀਦਾ। ਉੱਥੇ ਬੰਦਾ ਜਿਹੜੇ ਦੇਖਣ ਵਾਲੇ ਆ ਉਹ ਲਵੇ ਨਹੀਂ ਆਉਂਦੇ tractor ਦੇ, ਆਪਣੇ ਵਾਲੇ ਦਾ tractor ਦੇ ਮੂਹਰੇ ਨਾ ਹੋ ਜਾਣ ਜੇ ਕਮੇਟੀ ਵਾਲੇ ਨਾ ਰੋਕਣ।
ਹੂੰ। ਆਪਣਾ ਤਾਂ ਗਰਾਊਂਡ 'ਤੇ ਸਾਰੇ ਫਿਰਦੇ ਰਹਿੰਦੇ ਆ, ਉਹ ਕਮੇਟੀ ਵਾਲੇ ਬੋਲ ਬੋਲ ਕਮਲੇ ਹੋ ਜਾਂਦੇ ਆ।
ਹਾਂ, ਉਹ ਯਾਰ ਇੱਕ ਆਪਣੇ ਆ ਚੱਕਰ ਬੜਾ ਪਿਆ, ਜਿਹੜੇ ਬਲੌਗਰ ਬਲੌਗਰ ਕਮਿਊਨਿਟੀ ਆ, ਉਹਨੇ ਤਾਂ ਬੰਦੇ ਹੁੰਦੇ ਦੇਖਣ ਵਾਲੇ, ਉਹਨੀ ਬਲੌਗਰ ਹੋ ਰਹੇ ਹੁੰਦੇ ਹੈਗੇ।
ਹੂੰ।
ਆ ਤੁਹਾਡਾ ਚੱਕਰ ਆ ਯਾਰ, ਆਪਣੇ ਸੇਫਟੀ ਵੱਲੋਂ ਘੱਟ ਧਿਆਨ ਹੈਗਾ। ਤੇ ਆਹੀ ਗੱਲਾਂ ਨੇ ਯਾਰ ਜਿਹੜੀਆਂ ਆਪਣੇ ਮਤਲਬ ਲੋਕਾਂ ਨੂੰ ਪਿੱਛੇ ਵੀ ਸਿੱਟਦੀਆਂ ਨੇ। ਹੁਣ ਜਿਵੇਂ ਇੱਕ ਅੱਧਾ ਕੋਈ tractor ਦਾ ਕੋਈ ਨੁਕਸਾਨ ਹੋ ਜੇ ਯਾਰ ਮੁਕਾਬਲੇ ਦੇ ਚ, ਕਈ ਵਾਰ tractor ਆਊਟ ਆਫ ਕੰਟਰੋਲ ਹੋ ਜੇ ਜਾਂ ਕਿਸੇ tractor ਨੂੰ ਅੱਗ ਉੱਗ ਲੱਗ ਜੇ, ਲੋਕਾਂ ਦਾ ਵੀ ਬੜਾ ਨੁਕਸਾਨ ਹੋਊਗਾ ਉੱਥੇ।
ਹੂੰ।
ਤੇ ਇਹ ਥੋੜ੍ਹਾ ਸੇਫਟੀ ਦਾ ਧਿਆਨ ਰੱਖਣਾ ਚਾਹੀਦਾ। ਉਹਨਾਂ tractor ਵੀ ਕਵਰ ਕਰਕੇ ਰੱਖਦੇ ਕਹਿੰਦੇ ਨਾ ਕੋਈ ਕੋਈ ਪਾਰਟ tractor ਦਾ ਖੁੱਲ੍ਹ ਕੇ ਹਾਈ ਸਪੀਡ 'ਤੇ ਹੁੰਦੇ ਨੇ, ਇੱਧਰ ਉੱਧਰ ਨਾ ਵਗ ਜੇ।
ਹੂੰ।
ਉਹ ਚੀਜ਼ਾਂ ਦਾ ਆਪਣੇ ਧਿਆਨ ਰੱਖਣ ਤਾਂ ਮੈਨੂੰ ਨਹੀਂ ਲੱਗਦਾ ਕੋਈ ਚੰਗ ਮਾੜੀ ਚੀਜ਼ ਹੈ ਇਹ, ਕਿਉਂਕਿ ਟੋਚਨ ਟੋਚਨ ਤਾਂ ਬਾਹਰਲੇ ਦੇਸ਼ਾਂ ਵਾਲੇ ਵੀ ਕਰਾਉਂਦੇ ਨੇ।
ਹੂੰ।
ਇੱਕ ਯਾਰ ਐਂਟਰਟੇਨਮੈਂਟ ਤਾਂ ਗੱਲ ਆ, ਹੁਣ ਇਹ ਤਾਂ ਗੱਲ ਛੱਡ ਯਾਰ। ਤੇ ਯਾਰ ਹੁਣ ਕੋਈ ਨਸ਼ਾ ਤਾਂ ਨਹੀਂ ਯਾਰ, ਇਹ ਨਸ਼ਾ ਤਾਂ ਨਹੀਂ ਕਰਦੇ ਲੋਕ ਜਾਂ ਕਿਸੇ ਨੂੰ ਕਰਾਉਂਦੇ, ਜਾਂ ਵੀ ਮੈਂ ਤੈਨੂੰ ਆਖਿਆ ਮੈਂ tractor ਮੋਡੀਫਾਈ ਕੀਤਾ ਗਾ ਤੇ ਹਾਂ ਹਾਂ ਤੂੰ ਮੇਰੇ ਨਾਲ ਲੈ ਕੇ ਚੱਲ, ਜੇ ਤੇਰੀ ਲੱਤਾਂ ਭਾਰ ਝੱਲਦੀਆਂ ਨੇ ਉਹੀ ਚੱਲੂ।
ਹੂੰ। ਵੀ ਮੈਂ ਲੈ ਕੇ ਚੱਲਿਆ, ਤੂੰ ਵੀ ਮੇਰੇ ਨਾਲ ਲੈ ਕੇ ਚੱਲ। ਹੂੰ।
ਤੇ ਇੱਕ ਜਿਹੜੀ ਮੇਨ ਗੱਲ ਆ ਨਾ ਬਈ, ਉੱਥੇ ਕਮੈਂਟ ਆਪਾਂ ਜਦੋਂ ਬਾਹਰ ਬੈਠੇ ਹੁੰਦੇ ਆ, ਆਪਾਂ ਨੂੰ ਕਹਿਣਾ ਬੜਾ ਸੌਖਾ, ਬੜਾ ਫੁੱਦੂ tractor ਆ ਉਹ ਬਾਈ, ਇਹ ਤਾਂ tractor ਖਿੱਚਿਆ ਨਹੀਂ ਬਾਈ, ਲੱਤਾਂ ਕੰਬਣ ਲੱਗ ਜਾਂਦੇ ਜਿਹੜੇ ਉੱਥੇ tractor ਚਲਾਉਂਦੇ ਆ ਨਾ।
ਹੂੰ। ਉੱਥੇ ਵੜਨ ਵਾਸਤੇ ਹੀ ਜਿਗਰਾ ਚਾਹੀਦਾ।
ਆਪਾਂ ਜੇ ਕਿਸੇ ਲੱਤਾਂ ਵੀ ਕੰਬਦੀਆਂ ਨੇ, ਉਹ ਵੀ ਜਿਗਰਾ ਬੰਦੇ ਤੇ ਜਿਹੜਾ ਉੱਥੇ tractor ਲਈ ਫਿਰਦਾ ਗਾ।
ਹੂੰ।
ਆਪਣੇ ਵਾਲੇ ਤਾਂ ਨਾ ਉਹ ਹਲ ਮਾਰਨ ਤੇ ਵੀ ਨਹੀਂ ਰੱਖਦੇ ਆਪਣੇ ਵਾਲੇ ਨੂੰ ਤਾਂ ਉਹ, ਤੂੰ ਉਹੀ ਜਿਗਰਾ ਹੁੰਦਾ ਗਾ।
ਹੂੰ। ਤੇ ਹੁਣ ਜੇ ਆਪਾਂ ਗੱਲ ਕਰੀਏ, ਬੜੇ ਲੋਕ ਕਹਿੰਦੇ ਵੀ ਐਵੇਂ ਮਤਲਬ ਵੀ ਲੋਕਾਂ ਦੇ ਕੰਮ ਛੱਡ ਕੇ ਜਾਂਦੇ, ਕੋਈ ਸਿੱਖਣ ਨੂੰ ਤਾਂ ਮਿਲਦਾ ਨਹੀਂ, ਵਿਹਲੇ ਉੱਥੇ ਖੜੇ ਰਹਿੰਦੇ ਆ।
ਹੂੰ ਹੂੰ
ਵੀ ਕੋਈ ਸਿੱਖਣ ਨੂੰ ਸੱਚੀਓ ਮਿਲਦਾ ਜਾਂ ਫਿਰ ਇੱਦਾਂ ਮਤਲਬ ਵੀ ਟਾਈਮ ਪਾਸ ਹੀ ਆ?
ਤੂੰ ਮੈਨੂੰ ਐਂ ਦੱਸ, ਆ ਮਾਰਚ ਦੇ ਮਹੀਨੇ 'ਚ ਤੂੰ ਘਰੇ ਕੀ ਸਿੱਖਦਾ ਹੁੰਦਾ ਸੀ?
ਘਰੇ ਬਸ ਵਿਹਲੇ ਸੀ ਆਪਾਂ।
ਵਿਹਲੇ ਸੀਗੇ, ਕਣਕਾਂ ਬੀਜੀਆਂ ਹੋਈਆਂ ਸੀ, ਪੱਕਣ ਦੇ ਸੀ, ਸਪਰੇਹਾਂ ਕਰਨੀਆਂ ਨਹੀਂ ਸੀ, ਪਹਿਲੇ ਕੰਧਾਂ ਨਾਲ ਘਸੀ ਜਾਂਦੇ ਸੀ ਲੋਕ, ਮੋੜਾਂ ਤੇ ਬੈਠੇ ਰਹਿੰਦੇ, ਉਹਦੇ ਐਂਟਰਟੇਨਮੈਂਟ ਹੋ ਗਿਆ ਆਪਣਾ।
ਹੂੰ। ਹੂੰ।
ਸਿੱਖਣ ਨੂੰ ਹੁਣ ਮੈਂ ਤੈਨੂੰ ਇੱਕ ਗੱਲ ਦੱਸਦਾ ਗਾ, ਕਈ ਬੰਦਿਆਂ ਨੂੰ ਨਾ ਕੱਖ ਨਹੀਂ ਪਤਾ ਸੀ tractor ਚੱਲਦਾ ਵੀ ਕਿਵੇਂ ਆ, tractor 'ਚ ਯਾਰ ਜ਼ੋਰ ਕਿਵੇਂ ਆਉਂਦਾ ਉਹ ਵੀ ਨਹੀਂ ਲੋਕਾਂ ਨੂੰ ਪਤਾ ਸੀ।
ਹੂੰ।
ਉੱਥੇ ਜਾ ਕੇ ਵੀ ਪਤਾ ਲੱਗਿਆ ਕਿ ਆਹ ਚੀਜ਼ਾਂ ਵੀ ਨੇ tractor 'ਚ।
ਹੂੰ।
ਆ ਯਾਰ ਲੋਕ ਐਂ ਹੈਰਾਨ ਹੁੰਦੇ, ਆਹ ਕੀ ਆ ਓਏ, ਆਹ ਕੀ ਆ, ਐਂ ਕਰੀ ਜਾਂਦੇ ਰਹਿੰਦੇ ਯਾਰ ਉੱਥੇ।
ਹਾਂਜੀ।
ਹੁਣ ਐਂ ਦੇਖ ਯਾਰ, ਮੈਂ ਇੱਕ ਤਜਰਬਾ ਸੀ ਮੇਰਾ ਖੁਦ ਦਾ ਜਿਹੜਾ ਮੈਂ ਕੀਤਾ, ਮੈਂ ਬਹੁਤ ਮੁਕਾਬਲੇ ਦੇਖ ਲਏ।
ਹੂੰ।
ਇੱਕ ਜਿਹੜੇ ਜਿਹਦੇ tractor ਦੇ ਪਤਲੇ ਟਾਇਰ ਨੇ ਅਗਲੇ, ਤੈਨੂੰ ਸਿੱਖਣ ਦੀ ਗੱਲ ਦੱਸਦਾ, ਆਪਾਂ ਵਾਹੀ 'ਚ ਵੀ ਕੰਮ ਆਉਂਦੀ ਹੈ ਨਾ, ਮੋੜ ਦੇ ਮੂੜ ਦੇ ਆਪਾਂ ਤਵੀਆਂ ਹੁੰਦੀਆਂ, ਹਲ ਹੁੰਦੀਆਂ, ਆਪਾਂ ਕਹਿੰਦੇ ਮੋੜ ਤੇ ਆ ਕੇ tractor ਦੱਬਦਾ।
ਹੂੰ। ਹੂੰ।
ਉੱਥੇ ਆ ਕੇ tractor ਕਿਹੜੇ ਦੱਬਦੇ ਸੀ ਮੋੜ ਤੇ ਟਾਇਰ?
ਹਾਂ।
ਤੂੰ ਐਂ ਦੱਸ, ਮੋਟੇ ਟਾਇਰਾਂ ਵਾਲੇ ਕਿ ਪਤਲੇ ਟਾਇਰਾਂ ਵਾਲੇ?
ਮੋਟੇ ਟਾਇਰਾਂ ਵਾਲੇ ਵੀ ਦੱਬਦੇ ਸੀ।
tractor ਦੱਬਦੇ ਸੀ। ਇੱਕ ਜਿਹਦੇ ਮੋਟੇ ਟਾਇਰ ਹੁੰਦੇ ਸੀ, ਐਡੇ ਐਡੇ ਦਾ ਟਾਇਰ ਹੀ ਹੁੰਦੇ ਸੀ ਪਤੰਦਰਾਂ ਦੇ।
ਹੂੰ।
ਉਹ ਮੂਹਰੋਂ tractor ਤਾਂ ਆਏ ਹੁੰਦਾ ਨਾ tractor ਹੁਣ ਜਿਵੇਂ ਮੂਹਰੋਂ ਆਏ ਰਹਿੰਦੇ ਸੀ, ਉਹ ਪਹਿਲੀ ਨਹੀਂ ਅੱਗੋਂ ਚੱਕੇ ਗਏ ਨਾ, ਉਹਨਾਂ ਦੀ ਹੁੱਕ ਕਿੱਥੇ ਜਾਊਗੀ ਜੇ ਉਹਨਾਂ ਨੇ ਇੱਕ ਫੁੱਟ ਤੇ ਹੁੱਕ ਕਰਾਉਣੀ ਆ।
ਹੂੰ। ਹੂੰ।
ਉਰੋਂ ਬਰਾਬਰ ਤੋਂ ਇੱਕ ਫੁੱਟ ਆ, ਜੇ ਮੈਂ ਐਂ ਕਰਾਂ ਹੁਣ ਹੁੱਕ ਤਾਂ ਡੇਢ ਫੁੱਟ ਤੇ ਪਊਗੀ ਨਾ, ਲੇਵਲ ਧਰਤੀ ਤੇ ਤਾਂ ਫੁੱਟ ਤੇ ਰਹੂ, ਪਰ tractor ਦੇ ਹਿਸਾਬ ਨਾਲ ਉਹ ਹੁੱਕ ਉੱਤੇ ਵਗ ਗਈ, ਉੱਥੋਂ tractor ਹੋਊਗਾ ਖੜਾ, ਉਹ ਪਹਿਲੀ ਖੜਾ ਹੋਣ ਲੱਗ ਜੂ, tractor ਨੇ ਉਹਨਾਂ ਜ਼ੋਰ ਨਹੀਂ ਫੜਨਾ।
ਹੂੰ ਹੂੰ ਹੂੰ
ਜੇ ਹੁੱਕ ਜਿੰਨੀ ਨੀਵੀਂ ਹੋਊਗੀ ਉਹਨਾਂ ਜ਼ੋਰ ਫੜੂਗਾ tractor, ਉਹ ਖੜਾ ਘੱਟ ਹੋਊਗਾ, ਭੱਜਿਆ ਫਿਰੂਗਾ।
ਹੂੰ
ਉਹ ਤੋਂ ਬਾਅਦ ਜੇ ਆਪਣਾ ਟਾਇਰ ਪਤਲੇ ਆ, ਉਹ ਯਾਰ ਕਿੱਥੇ ਤਾਂ ਮੈਂ ਇੰਨਾ ਆਏ ਜਾ ਕੇ ਘੁੰਮੂਗਾ, ਐਡਾ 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 ਪੈਰ ਹੋਵੇ ਮੇਰਾ ਕਿੰਨਾ ਜ਼ੋਰ ਲੱਗੂ।
ਹਾਂ ਹੂੰ ਹੂੰ
ਕਿੱਥੇ ਪਤਲਾ ਟਾਇਰ ਮਿੱਟੀ ਪਾੜ ਕੇ ਟੱਪ ਜਾਂਦਾ ਗਾ, ਉਹ ਮੋੜ ਤੇ ਦਬੀ ਜਾਂਦੇ ਆ, ਚਾਰ ਪੰਜ ਸਕਿੰਟ ਦਾ ਉਹਦਾ ਫਰਕ ਪੈ ਗਿਆ।
ਹੂੰ ਹੂੰ
tractor ਖੜਾ ਹੋ ਕੇ ਵੱਜਿਆ, ਕਿੰਨੇ ਵਾਰੀ ਵੱਜੂਗਾ ਨਾ ਦੋ ਚੱਕਰਾਂ 'ਚ, ਕਿੰਨੇ ਸਕਿੰਟਾਂ ਦਾ ਉੱਥੇ ਫਰਕ ਪੈ ਗਿਆ ਯਾਰ।
ਹੂੰ
ਉਹੀ ਉਹਨਾਂ ਨੂੰ ਨੰਬਰ ਪਿੱਛੇ ਸਿੱਟੀ ਜਾਂਦੇ ਨੇ ਜਦੋਂ ਇੰਨਾ ਜ਼ੋਰ ਲੱਗਦਾ tractor ਦਾ ਮੋੜ ਤੇ ਗਏ। ਹੁਣ ਤੂੰ ਐਂ ਦੱਸ, ਆਪਾਂ ਕੋਟੜੇ ਗਏ ਸੀ ਨਾ ਉੱਤੇ ਮੋੜ ਤੇ ਕਿੰਨੇ tractor ਦੇ, ਚਾਰ ਪੰਜ ਟਰੈਕਟਰਾਂ ਦੇ ਲਗਾਤਾਰ ਉੱਥੇ ਟਰਬੋ ਦੀਆਂ ਪਾਈਪਾਂ ਪੱਟੀਆਂ ਗਈਆਂ।
ਹਾਂ ਹੂੰ ਉੱਥੋਂ ਇਕੱਲੇ ਪਾਸ ਹੋਏ ਬੰਦੇ ਜੇ ਡੀ ਐਲ ਸੀ ਵਾਲੇ ਵੀ ਉਹਨਾਂ ਦੇ ਟਾਇਰ ਪਤਲੇ ਸੀ।
ਜੇ ਡੀ ਐਲ ਸੀ ਐਲ ਪਤਲੇ ਪਤਲੇ ਟਾਇਰ ਬਾਈ, ਜਿਵੇਂ ਨਾ ਜਿਹੜੇ ਓਰੀਜਨਲ ਹੁੰਦੇ ਆਪ।
ਪਹਿਲੀ ਵਾਰ ਚ ਲੱਕੀ ਫੇਲ ਹੋਇਆ, ਦੂਜੀ ਵਾਰ ਚਲੋ ਆ ਕੇ ਉਹ ਲੈ ਗਿਆ ਸੀ ਨੰਬਰ।
ਹਾਂ ਚਲੋ ਐ ਹਾਂ ਫੇਲ ਹੀ ਹੋ ਗਏ ਸੀ ਫਿਰ।
ਪਹਿਲੀ ਵਾਰ ਤੇ ਚਲੋ ਉਹ ਵੀ ਫੇਲ ਹੀ ਹੋ ਗਿਆ ਸੀ।
ਜਿਹਦੇ ਇੱਕ ਨੰਬਰ ਹੁੰਦਾ ਉਹਦੇ ਟਾਇਰ ਹੀ ਨਹੀਂ ਮੋਟੇ ਹੁੰਦੇ।
ਹੂੰ
ਆ ਬੰਤਾ ਬੋਹਾ ਹੋ ਗਿਆ ਜਿਹੜਾ ਆਪਾਂ ਦੇਖਦੇ ਹਾਂ ਕਿ ਚਲੋ ਆਪਣੇ ਨੇੜੇ ਦਾ ਕੱਲ ਮੁਕਾਬਲੇ ਸੀ, ਪਹਿਲੇ ਨੰਬਰ ਤੇ ਆਇਆ ਇਹ, ਉਹਦੇ ਕਿੱਡੇ ਕਿੱਡੇ ਆਏ।
ਹੂੰ
ਇਹਦੇ ਕੋਲ sonalika ਸੀਗਾ ਸੱਠ ਦਾ, ਪਿਛਲੇ ਵੀ ਓਰੀਜਨਲ ਟਾਇਰ, ਅਗਲੇ ਵੀ ਓਰੀਜਨਲ ਟਾਇਰ। ਹੁਣ ਤੁਸੀਂ ਆਖੋਗੇ ਯਾਰ ਟਾਇਰ ਟਾਇਰਾਂ ਕਰਕੇ ਫਰਕ ਬਹੁਤ ਪੈਂਦਾ ਹੈਗਾ।
ਹੂੰ
ਜਿਹਨੇ ਦੂਜੇ ਨੰਬਰ ਤੇ ਆਉਣਾ ਸੀਗਾ, ਜਿਹਦੇ ਟਾਇਰ ਮੋਟੇ, ਉਹ ਪਹਿਲੇ ਤੇ ਵੀ ਆ ਸਕਦਾ ਸੀ। ਇੰਨਾ ਕੁਝ ਸਿੱਖਣ ਨੂੰ ਮਿਲਦਾ, ਪਰ ਇਹ ਲੋਕ ਮੈਟਰ ਨਹੀਂ ਕਰਦੇ, ਆਖਣਗੇ ਯਾਰ ਸਿੱਖ ਕੇ ਕਰਾਂਗੇ ਕੀ, ਨੌਲੇਜ ਤਾਂ ਇਕੱਠੀ ਹੋਈ ਨਾ।
ਹੂੰ
ਕਦੇ ਮੂੰਹ ਚੱਕ ਕੇ ਤੁਰੇ ਫਿਰਦੇ ਸੀ, ਉਹਨੂੰ ਖੇਤੀਬਾੜੀ 'ਚ ਕਦੇ ਪੈ ਗਏ, ਕੋਈ ਹੋਰ ਆਪਾਂ ਕੋਈ ਮੋਡੀਫਿਕੇਸ਼ਨ ਦਾ ਕੰਮ ਸ਼ੁਰੂ ਕਰਤਾ, ਆਪਾਂ ਆਪ tractor ਲਿਜਾਣਾ ਯਾਰ ਕਦੇ ਪਿੰਡ 'ਚ ਕੋਈ ਮੁਕਾਬਲਾ ਆਪਾਂ ਕਹਿ ਦਈਏ ਯਾਰ ਕੋਈ ਮਤਲਬ ਅੜੀ ਅੜੀ 'ਚ ਹੀ ਆ, ਅਗਲੇ ਨੂੰ ਥੋੜ੍ਹੀ ਦੱਸਾਂਗੇ ਹੁਣ ਆਹ ਚੱਕਰ ਹੈਗਾ, ਆਪਾਂ ਉਹਦੇ ਟਾਇਰ ਪਤਲੇ ਪਾ ਕੇ ਟੱਪਾਂਗੇ ਮੂਹਰੇ।
ਹੂੰ ਹੂੰ
ਇਹ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨਾ, tractor ਦੀ ਮੋਡੀਫਿਕੇਸ਼ਨ ਦਾ ਸਿੱਖਣ ਨੂੰ ਮਿਲਦਾ। ਜਿਹੜੇ ਬੰਦੇ ਜੇ ਮੋਡੀਫਿਕੇਸ਼ਨ 'ਚ ਮੈਂ ਤੁਹਾਨੂੰ ਦੱਸਦਾ, ਲੱਕੀ ਦੀ ਗੱਲ ਹੀ ਕਰਦੇ, ਲੱਕੀ ਨੂੰ ਪਾਨਾ ਨਹੀਂ ਲਾਉਣਾ ਹੁੰਦਾ ਸੀ tractor ਤੇ, ਉਹਨੂੰ ਐ ਨਹੀਂ ਪਤਾ ਸੀ ਨਟ ਕਿੰਨੇ ਦਾ, ਐ ਨਹੀਂ ਪਤਾ ਦਸ ਦੇ ਨਟ ਨੂੰ ਵੀਹ ਦਾ ਕਹਿ ਦੇ, ਉਹਨੂੰ ਕਿਹੜਾ ਪਤਾ ਸੀਗਾ।
ਹੂੰ ਹੂੰ ਹੂੰ
ਉਹ ਵੀ ਹੁਣ ਪਤੰਦਰ ਘਰੇ ਕੰਮ ਕਰਨ ਲੱਗ ਜੂ ਹੌਲੀ ਹੌਲੀ।
jhondeere ਉਹਨੇ ਘਰੀ ਖੋਲ ਕੇ ਤਿਆਰ ਕਰਤਾ।
ਹਾਂ, ਕਬਾੜ ਚੋਂ ਲਿਆ ਕੇ ਉਹਦੇ ਬੜਾ ਮਜ਼ਾਕ ਬਣਾਈ ਜਾਂਦੇ ਨੇ ਲੋਕ ਬਈ ਕਬਾੜ ਦਾ ਕਬਾੜ ਆ।
ਯਾਰ ਅਗਲੇ ਨੇ ਬਹੁਤ ਕੁਝ ਅਗਲੇ ਨੂੰ ਸਿੱਖਣ ਨੂੰ ਤਾਂ ਮਿਲਦਾ ਯਾਰ, ਤਜਰਬਾ ਕਿਤੇ ਬੰਦੇ ਨੂੰ ਆਊਗਾ ਮੱਥਾ ਮਾਰੇ ਦਾ।
ਜੇ ਉਹਦੀ ਮੇਨ ਗੱਲ ਨਾ ਮੈਂ ਦੱਸਦਾ, ਉਹ ਕਬਾੜ ਉਹਨੇ ਨਵਾਂ ਤਾਂ ਲੈ ਸਕਦਾ ਸੀ ਨਾ, ਉਹ ਕਿੰਨਾ ਕੁ ਔਖਾ ਸੀ।
ਹੂੰ ਨਵਾਂ ਕੀ।
ਚੱਲ ਜੇ ਪੁਰਾਣਾ ਉਹਨੂੰ ਤਿੰਨ ਲੱਖ ਦਾ ਮਿਲ ਗਿਆ, ਉਹਨੇ ਤਾਂ ਮਹੀਨੇ 'ਚ ਹੀ ਤਿਆਰ ਕਰਤਾ, ਮਹੀਨੇ 'ਚ ਤਾਂ ਨੌ ਦਸ ਲੱਖ ਲੱਗ ਗਿਆ।
ਹੂੰ
ਤੇ ਜੇ ਨਵਾਂ ਲੈਂਦਾ, ਚੱਲ ਆਪਾਂ ਕਹਿੰਦੇ ਪੈਸੇ ਹੀ ਨਹੀਂ ਸੀ ਉਹਦੇ ਕੋਲੇ, ਕਿਸ਼ਤਾਂ ਕਰਾ ਲੈਂਦਾ, ਚਾਰ ਸਾਲਾਂ 'ਚ ਲਾ ਲੈਂਦਾ। ਉਹਨੇ ਤਾਂ ਨੌ ਲੱਖ ਦਾ tractor ਲੈ ਕੇ ਉਹਨੇ ਤਾਂ ਦਸ ਪੰਦਰਾਂ ਕਮਾ ਲਿਆ ਉਹ ਤੋਂ।
ਹੂੰ ਹਾਂ, ਕਿਤੇ ਨਾ ਕਿਤੇ ਇੰਨੇ ਉਹਨੇ ਵੀਡੀਓਆਂ ਬਣਾਈਆਂ ਨੇ ਤੇ ਕਿ ਬੰਦੇ ਨੂੰ ਸਭ ਤੋਂ ਮੇਨ ਚੀਜ਼ ਸਿੱਖਣ ਨੂੰ ਮਿਲਦਾ ਯਾਰ, ਬਹੁਤ ਕੁਝ ਸਿੱਖਣ ਨੂੰ ਮਿਲਿਆ ਉਹ ਬੰਦੇ ਨੂੰ tractor ਤਿਆਰ ਕਰਦੇ ਕਰਦੇ।
ਹਾਂ ਹਾਂ ਹੁਣ ਤੁਸੀਂ ਆਪਾਂ ਇਹ ਵੀ ਕਹਿੰਦੇ ਕਿ ਇਹ 'ਚ ਸਿੱਖਣ ਵਾਲੀ ਕੀ ਚੀਜ਼ ਆ ਯਾਰ। ਹੁਣ ਖੇਤੀਬਾੜੀ ਕਰਦੇ, ਜੇ ਆਪਾਂ ਨੂੰ ਜਿਹੜੀ ਜਗ੍ਹਾ ਦਾ ਰਾਹ ਹੀ ਨਹੀਂ ਪਤਾ, ਆਪਾਂ ਉਹ ਰਾਹ ਉਹ ਪਿੰਡ 'ਚ ਕਿਵੇਂ ਆਪਾਂ ਪਿੰਡ 'ਚ ਪਹੁੰਚ ਗਏ ਤੇ ਵਾਪਸ ਦਾ ਰਾਹ ਨਹੀਂ ਪਤਾ, ਆਪਾਂ ਫਿਰ ਉਹ ਕੰਮ ਨਹੀਂ ਛੱਡ, ਉਹ ਛੱਡਣ ਦਾ ਫਾਇਦਾ ਹੀ ਹੈ ਕੰਮ।
ਹੂੰ ਹੂੰ ਹਾਂ
ਹੁਣ ਜੇ ਆਪਾਂ ਨੂੰ ਖੇਤੀਬਾੜੀ ਕਰਦੇ, ਆਪਾਂ ਨੂੰ ਖੇਤੀਬਾੜੀ ਦਾ ਰਾਹ ਵੀ ਨਹੀਂ ਪਤਾ ਯਾਰ, ਆਪਾਂ ਕਰਾਂਗੇ ਕੀ? ਆਪਾਂ ਨੂੰ ਖੇਤ 'ਚ tractor ਖੜ ਗਿਆ ਕੱਲ੍ਹ ਨੂੰ ਤੇਰਾ, ਤੈਨੂੰ ਪਤਾ ਲੱਗੂਗਾ ਕੀ ਹੋ ਗਿਆ, ਮਿਸਤਰੀ ਨੂੰ ਸੱਦੇਗਾ?
ਹੂੰ
ਯਾਰ ਜੇ ਤੇਰਾ tractor ਖੇਤ 'ਚ ਖੜ ਗਿਆ, ਤੈਨੂੰ ਨੌਲੇਜ ਤਾਂ ਹੋਵੇ ਨਾ।
ਹੂੰ ਵੀ ਕਿਵੇਂ ਮਤਲਬ ਸੈੱਟ ਕਰਨਾ, ਕੀ ਕੀ ਚੀਜ਼ਾਂ ਚੈੱਕ ਕਰਨ ਵਾਲੀਆਂ।
ਹਾਂ, ਜੇ ਤੈਨੂੰ ਐਂ ਵੀ ਨਹੀਂ ਪਤਾ tractor ਗਰਮ ਹੋ ਰਿਹਾ ਕਿ ਕੀ ਹੋ ਰਿਹਾ, ਤੂੰ ਦੱਬੀ ਫਿਰ, ਤੈਨੂੰ ਕਾਹਦੀ ਖੇਤੀ ਯਾਰ ਤੇਰੀ।
ਹੂੰ
ਇਹੀ ਚੀਜ਼ਾਂ ਯਾਰ ਨਿੱਕੀਆਂ ਮੋਟੀਆਂ ਹੁੰਦੀਆਂ, ਸਿੱਖਣ ਨੂੰ ਮਿਲਦੀਆਂ ਨੇ। ਤੇ ਬਾਕੀ ਲੋਕਾਂ ਦਾ ਤਾਂ ਆਪਦਾ ਆਪਦਾ ਯਾਰ, ਜਿਹਨੇ ਦਾ ਜਿਹੜਾ ਕਹਿ ਤਾ ਉਹ ਤਾਂ ਕਹਿ ਤਾ, ਉਹ ਤਾਂ ਪੱਕੀ ਹੁੰਦਾ, ਪੱਥਰ ਤੇ ਲਕੀਰ ਵਾਲੀ ਹੁੰਦੀ ਹੈ। ਲੋਕਾਂ ਨੇ ਜੇ ਕਹਿ ਤਾ ਨਾ ਇਹ ਮੁਕਾਬਲੇ ਫੁੱਦੂ ਨੇ, ਉਹਨੇ ਹਟਣਾ ਨਹੀਂ ਫੁੱਦੂ ਫੁੱਦੂ ਕਹਿਣਾ। ਜਿਹਨੂੰ ਚੰਗੇ ਲੱਗਦੇ ਆ ਉਹ ਵਗ ਜੂ ਯਾਰ, ਦੂਜੇ ਨੂੰ ਤੱਕ ਬੋਲਣ ਦੀ ਵੀ ਲੋੜ ਨਹੀਂ।
ਹੂੰ ਜਿਹਨੂੰ ਨਹੀਂ ਵਧੀਆ ਲੱਗਦਾ ਨਾ ਦੇਖੇ ਯਾਰ।
ਨਾ ਦੇਖੇ, ਜੇ ਗਰਾਹੀ ਇਕੱਠੀ ਕਰਦੇ ਅਗਲੇ ਨੂੰ ਜਵਾਬ ਦਿਓ ਵੀ ਆਹ ਕੀ ਕੁੱਤ ਕਲੇਸ਼ ਪਾ ਰੱਖਿਆ ਤੁਸੀਂ, ਬਈ ਮੈਂ ਨਹੀਂ ਕਰਨਾ।
ਹੂੰ
ਹੁਣ ਪਹਿਲਾਂ ਕਬੱਡੀ ਖੇਡਦੇ ਹੁੰਦੇ ਸੀ ਬਈ, ਕਬੱਡੀ ਤਾਂ ਅੱਜ ਵੀ ਖੇਡਦੇ ਨਾ, ਐਨੇ ਪਲੇਅਰ ਮਾਰੇ ਗਏ, ਤੁਸੀਂ ਉਹ ਤਾਂ ਆਖਿਆ ਨਹੀਂ ਬਈ ਕਬੱਡੀ ਨੂੰ ਮਾੜਾ ਕਹਿੰਦਾ, ਕਬੱਡੀ ਨੂੰ ਮਾੜਾ ਕਿ ਫਿਰ ਤੁਸੀਂ ਪਲੇਅਰ ਨੂੰ ਤਾਂ ਬਚਾ ਲਓ ਪਹਿਲਾਂ।
ਹੂੰ ਹੂੰ।
ਆ ਜਾਂਦੇ ਉੱਥੇ ਕਮੈਂਟ ਕਰਨਾ। ਤੇ ਚਲੋ ਆਹ ਵੀਡੀਓ ਇੱਥੇ ਸਮਾਪਤ ਕਰਦੇ ਆ ਨਾ। ਜੇ ਕੋਈ ਗੱਲ ਮਾੜੀ ਲੱਗੀ ਤਾਂ ਜਰ ਲਿਓ ਜਾਂ ਕਮੈਂਟ ਕਰਕੇ ਦੱਸਿਓ, ਪਰ ਅਸੀਂ ਕੋਈ ਲੱਗਦਾ ਨਹੀਂ ਕੋਈ ਮਾੜੀ ਗੱਲ ਕੀਤੀ। ਤੇ ਧੰਨਵਾਦ ਸਾਰਿਆਂ ਦਾ।